ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀਆਂ ਤਸਵੀਰਾਂ ਬੇहद ਅਹਿਮ ਆ ਰਹੀਆਂ ਨੇ। ਇਹ ਤਸਵੀਰਾਂ ਨੇ ਮੋਹਾਲੀ ਤੋਂ। ਮੋਹਾਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਡਿਟੇਨ ਕਰ ਲਿਆ ਗਿਆ। ਜੀ ਹਾਂ, ਪੰਜਾਬ ਪੁਲਿਸ ਨੇ ਸੁਖਬੀਰ ਸਿੰਘ ਬਾਦਲ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਉਹਨਾਂ ਨੂੰ ਗੁਰੂ ਘਰ ਜਾਣ ਤੋਂ ਰੋਕਿਆ ਗਿਆ। ਅੰਬ ਸਾਹਿਬ ਗੁਰਦੁਆਰੇ ਉਹਨਾਂ ਦਾ ਜਾਣ ਦਾ ਅੱਜ ਦਾ ਪਲਾਨ ਸੀ ਤੇ ਅੱਜ ਹੀ bikramsinghmajithia ਦੀ ਪੇਸ਼ੀ ਸੀ, ਕਿਉਂਕਿ ਵਿਜੀਲੈਂਸ ਦਾ 7 ਦਿਨਾਂ ਦਾ ਰਿਮਾਂਡ ਅੱਜ ਖਤਮ ਹੋ ਰਿਹਾ ਸੀ ਤੇ ਉਹਨਾਂ ਦੀ ਪੇਸ਼ੀ ਸੀ ਜ਼ਿਲ੍ਹਾ ਅਦਾਲਤ ਦੇ ਵਿੱਚ। ਇਸੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਨੇ ਅੱਜ ਅੰਬ ਸਾਹਿਬ ਵੀ ਜਾਣਾ ਸੀ ਤੇ ਵਰਕਰਾਂ ਨੂੰ ਸੰਬੋਧਨ ਕਰਨਾ ਸੀ। ਉਸੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਜਿਵੇਂ ਹੀ ਅੰਬ ਸਾਹਿਬ ਗੁਰਦੁਆਰੇ ਦੇ ਕੋਲ ਪਹੁੰਚੇ, ਫੋਰਟਿਸ ਹਸਪਤਾਲ ਦੇ ਇਲਾਕੇ ਦੇ ਵਿੱਚ ਪਹੁੰਚੇ, ਉਹਨਾਂ ਦੀ ਗੱਡੀ ਰੋਕੀ ਗਈ। ਉਹ ਗੱਡੀ ਤੋਂ ਜਿਵੇਂ ਹੀ ਉਤਰੇ ਕਿ ਚਲੋ ਕੋਈ ਗੱਲ ਨਹੀਂ, ਗੱਡੀ ਨਹੀਂ ਜਾਣ ਦਿੱਤੀ ਜਾਏਗੀ ਤਾਂ ਉਹ ਪੈਦਲ ਜਾਣਗੇ ਅੰਬ ਸਾਹਿਬ ਗੁਰਦੁਆਰੇ ਤੱਕ, ਪਰ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਰੋਕਿਆ ਤੇ ਜ਼ਬਰਨ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਫੜ ਕੇ ਬੱਸ ਦੇ ਵਿੱਚ ਬਿਠਾ ਕੇ ਡਿਟੇਨ ਕਰ ਦਿੱਤਾ ਗਿਆ। ਜੀ ਹਾਂ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਪੰਜਾਬ ਦੀ ਸਭ ਤੋਂ ਵੱਡੀ ਖਬਰ ਹੈ। ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਇਸ ਵੇਲੇ ਹਿਰਾਸਤ ਵਿੱਚ ਨੇ, ਕਿਉਂਕਿ ਉਹ ਪ੍ਰਦਰਸ਼ਨ ਕਰਨ ਜਾ ਰਹੇ ਸੀ, ਉਹ ਗੁਰੂ ਘਰ ਮੱਥਾ ਟੇਕਣ ਜਾ ਰਹੇ ਸੀ ਤੇ ਆਪਣੇ ਵਰਕਰਾਂ ਨੂੰ ਸੰਬੋਧਨ ਕਰਨ ਜਾ ਰਹੇ ਸੀ, ਪਰ ਉਸ ਤੋਂ ਵੀ ਰੋਕਿਆ ਗਿਆ, ਕਿਉਂਕਿ ਇਹ ਸਿਲਸਿਲਾ ਅੱਜ ਤੜਕੇ ਤੋਂ ਹੀ ਸ਼ੁਰੂ ਕਰ ਦਿੱਤਾ ਗਿਆ ਸੀ। shiromaniakalidal ਦੇ ਵਰਕਰ ਪੰਜਾਬ ਦੇ ਕੋਨੇ-ਕੋਨੇ ਵਿੱਚ ਜਿੱਥੋਂ ਵੀ ਉਹ ਅੱਜ ਮੋਹਾਲੀ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਅੱਜ ਡਿਟੇਨ ਕਰ ਦਿੱਤਾ ਗਿਆ। ਉਹਨਾਂ ਦੇ ਘਰਾਂ ਦੇ ਵਿੱਚ ਅਚਾਨਕ ਪੁਲਿਸ ਧਮਕ ਗਈ ਤੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਇਸੇ ਕੜੀ ਦੇ ਤਹਿਤ ਅੱਜ ਮੋਹਾਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੂੰ ਅੰਬ ਸਾਹਿਬ ਜਾਣ ਦੇ ਰਸਤੇ ਦੇ ਵਿੱਚ ਰੋਕਿਆ ਗਿਆ, ਉਸ ਤੋਂ ਬਾਅਦ ਹਿਰਾਸਤ ਵਿੱਚ ਲੈ ਲਿਆ ਗਿਆ। ਉਹਨਾਂ ਨੇ ਕਿਹਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਅੰਬ ਸਾਹਿਬ ਗੁਰਦੁਆਰੇ ਜਾਵਾਂਗੇ, ਜੇਕਰ ਗੱਡੀ ਨਹੀਂ ਜਾਣ ਦਿੱਤੀ ਜਾਏਗੀ ਤਾਂ ਪੈਦਲ ਜਾਇਆ ਜਾਏਗਾ। ਜਿਵੇਂ ਹੀ ਉਹ ਗੱਡੀ ਚੋਂ ਉਤਰੇ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਬੱਸ ਦੇ ਵਿੱਚ ਧੱਕੇ ਨਾਲ ਬਿਠਾ ਲਿਆ ਗਿਆ। ਇਹ ਤਸਵੀਰਾਂ ਸਿੱਧੀਆਂ ਤੁਹਾਡੇ ਕੋਲ ਅਸੀਂ ਮੋਹਾਲੀ ਤੋਂ ਦਿਖਾ ਰਹੇ ਹਾਂ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸੁਖਬੀਰ ਸਿੰਘ ਬਾਦਲ ਜਿਵੇਂ ਹੀ ਆਪਣੀ ਗੱਡੀ 'ਚੋਂ ਉਤਰੇ, ਇਹ ਅਫਸਰ ਸਾਹਮਣੇ ਉਹਨਾਂ ਦੇ ਆ ਕੇ ਖੜ ਗਿਆ ਤੇ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਣ ਲੱਗਾ। ਤੁਸੀਂ ਇਹ ਦੇਖ ਰਹੇ ਹੋ ਕਿ ਇਹ ਜੋ shiromaniakalidal ਇਹ ਸਾਰੀ ਕਾਰਵਾਈ ਨੂੰ ਧੱਕੇਸ਼ਾਹੀ ਕਹਿ ਰਹੀ ਹੈ। ਇਹ ਇੱਕ ਐਸਪੀ ਲੈਵਲ ਦਾ ਜੋ ਅਫਸਰ ਹੈ, ਉਸਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਉਹ ਚੱਟਾਨ ਵਾਂਗ ਖੜ ਗਿਆ ਤੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਣ ਲੱਗਿਆ ਤੇ ਫਿਰ ਉਹਨਾਂ ਨੂੰ ਅੱਗੇ ਜਾਣ ਤਾਂ ਕੀ ਦੇਣਾ ਸੀ, ਸਗੋਂ ਉਹਨਾਂ ਨੂੰ ਤੇ ਉਹਨਾਂ ਦੇ ਜੋ ਸਾਥੀ ਸੀ ਉਹਨਾਂ ਨੂੰ ਕੋਲ ਹੀ ਖੜੀ ਪੁਲਿਸ ਦੀ ਵੈਨ ਦੇ ਵਿੱਚ ਬਿਠਾ ਦਿੱਤਾ ਗਿਆ ਤੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਕੁਝ ਹੀ ਮਿੰਟਾਂ ਦੇ ਵਿੱਚ ਇਹ ਸਾਰੀ ਕਾਰਵਾਈ ਕੀਤੀ ਗਈ। ਉਹਨਾਂ ਨੂੰ ਅੰਦਾਜ਼ਾ ਤੱਕ ਨਹੀਂ ਸੀ ਕਿ ਗੁਰੂ ਘਰ ਜਾਣ ਤੋਂ ਰੋਕਣ ਦੇ ਲਈ ਪੁਲਿਸ ਇਸ ਹੱਦ ਤੱਕ ਆਏਗੀ ਕਿ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਏਗਾ। ਇਹ ਸਿੱਧੀ ਤਸਵੀਰ ਤੁਹਾਨੂੰ ਅਸੀਂ ਮੋਹਾਲੀ ਤੋਂ ਦਿਖਾ ਰਹੇ ਹਾਂ। ਮੋਹਾਲੀ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਦੋਂ ਸੁਖਬੀਰ ਸਿੰਘ ਬਾਦਲ ਅੰਬ ਸਾਹਿਬ ਗੁਰਦੁਆਰੇ ਜਾਣ ਦੇ ਲਈ ਨਿਕਲੇ ਸਨ ਤੇ ਅੰਬ ਸਾਹਿਬ ਗੁਰਦੁਆਰਾ ਤੇ ਜੋ ਵਿਜੀਲੈਂਸ ਦਾ ਦਫ਼ਤਰ ਬਹੁਤੀ ਜ਼ਿਆਦਾ ਦੂਰੀ ਨਹੀਂ ਹੈ। ਵਿਜੀਲੈਂਸ ਦੇ ਦਫ਼ਤਰ ਤੋਂ ਕੁਝ ਦੇਰ ਪਹਿਲਾਂ ਹੀ bikramsinghmajithia ਨੂੰ ਲੈ ਕੇ ਵਿਜੀਲੈਂਸ ਦੀ ਟੀਮ ਜ਼ਿਲ੍ਹਾ ਅਦਾਲਤ ਦੇ ਲਈ ਨਿਕਲੀ ਸੀ, ਪਰ ਉਸੇ ਥਾਂ ਤੇ ਹੀ ਅੰਬ ਸਾਹਿਬ ਗੁਰਦੁਆਰਾ ਵੀ ਹੈ, ਬਹੁਤਾ ਜ਼ਿਆਦਾ ਦੂਰੀ ਨਹੀਂ ਹੈ ਤੇ ਅੰਬ ਸਾਹਿਬ ਗੁਰਦੁਆਰੇ ਜਾਣ ਤੋਂ ਕੁਝ ਦੂਰੀ ਤੇ ਹੀ ਸੁਖਬੀਰ ਸਿੰਘ ਬਾਦਲ ਦੀ ਗੱਡੀ ਨੂੰ ਰੋਕਿਆ ਗਿਆ।
ਪੁਲਿਸ ਅਫਸਰ ਤੋਂ ਪੁੱਛਿਆ ਗਿਆ ਕਿ ਆਖਿਰ ਕਿਹੜੀ ਗੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਕਿਸ ਦੇ ਆਰਡਰ ਨੇ, ਇਹ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਮੈਨੂੰ ਨਹੀਂ ਪਤਾ, ਪਰ ਮੈਨੂੰ ਸਿੱਧੇ ਤੌਰ ਤੇ ਆਰਡਰ ਆਏ ਨੇ ਕਿ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ ਹੈ। ਇਸੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਤੋਂ ਪਹਿਲਾਂ ਦੀ ਤਸਵੀਰਾਂ ਇਹ ਵੀ ਨੇ ਕਿ ਅੰਬ ਸਾਹਿਬ ਗੁਰਦੁਆਰੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਅਕਸਰ ਇਸ ਗੁਰਦੁਆਰੇ ਦੇ ਵਿੱਚ ਦੂਰੋਂ ਦੂਰੋਂ ਲੋਕ ਆਉਂਦੇ ਨੇ। ਇਸ ਗੁਰਦੁਆਰੇ ਦੀ ਮਾਨਤਾ ਬਹੁਤ ਹੈ, ਇਸ ਗੁਰਦੁਆਰੇ ਵਿੱਚ ਜਗ੍ਹਾ ਵੀ ਬਹੁਤ ਹੈ ਜਿੱਥੇ ਵੱਡਾ ਇਕੱਠ ਵੀ ਹੁੰਦਾ ਹੈ, ਪਰ ਇਸ ਗੁਰਦੁਆਰੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤੇ ਇਹ ਜਾਣਕਾਰੀ ਪੱਕੇ ਤੌਰ ਤੇ ਸੀ ਕਿ ਅੱਜ ਅੰਬ ਸਾਹਿਬ ਗੁਰਦੁਆਰੇ ਸੁਖਬੀਰ ਸਿੰਘ ਬਾਦਲ ਨੇ ਆਉਣਾ ਹੈ ਤੇ ਉਹਨਾਂ ਨੂੰ ਗੁਰਦੁਆਰੇ ਨਾ ਪਹੁੰਚਣ ਦੇਣ ਦੀ ਹਰ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੀ ਗੱਡੀ ਤੋਂ ਜਿਵੇਂ ਹੀ ਉਤਰ ਕੇ ਉਹ ਗੁਰਦੁਆਰੇ ਵੱਲ ਜਾਣ ਲੱਗੇ, ਪੈਦਲ ਜਾਣ ਲੱਗੇ, ਤੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਦੋਂ ਇਹ ਸਾਰੀ ਬਹਿਸਬਾਜ਼ੀ ਪੁਲਿਸ ਅਫਸਰ ਨਾਲ ਹੋ ਰਹੀ ਸੀ। ਸਗੋਂ ਜਦੋਂ ਉਹਨੇ ਅੱਗੇ ਜਾਣ ਤੋਂ ਰੋਕਿਆ ਤਾਂ ਸੁਖਬੀਰ ਬਾਦਲ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਗੱਡੀ 'ਚ ਉਤਰ ਕੇ ਪੈਦਲ ਹੀ ਜਾਵਾਂਗੇ ਜੇਕਰ ਵਾਹਨ ਜਾਣ ਦੀ ਉੱਥੇ ਇਜਾਜ਼ਤ ਨਹੀਂ ਹੈ। ਪਰ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਏਗਾ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਪੁਲਿਸ ਅਫਸਰ ਉਹਨਾਂ ਦੇ ਨਾਲ ਬਹਿਸ ਕਰ ਰਿਹਾ ਤੇ ਸੁਖਬੀਰ ਸਿੰਘ ਬਾਦਲ ਉਸ ਨੂੰ ਰਿਕੁਐਸਟ ਕਰ ਰਹੇ ਨੇ ਕਿ ਇੱਕ ਆਮ ਨਾਗਰਿਕ ਦੇ ਤਹਿਤ ਮੈਨੂੰ ਅੱਗੇ ਜਾਣ ਦਿੱਤਾ ਜਾਵੇ ਤੇ ਮੇਰੇ ਸਾਥੀਆਂ ਨੂੰ ਅੱਗੇ ਜਾਣ ਦਿੱਤਾ ਜਾਵੇ। ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸੁਖਬੀਰ ਸਿੰਘ ਬਾਦਲ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਜੋ ਮੋਹਾਲੀ ਦੀ ਉਹ ਤਸਵੀਰ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੈਨ ਦੇ ਵਿੱਚ ਬਿਠਾ ਦਿੱਤਾ ਗਿਆ। ਕੁਝ ਦੇਰ ਬਾਅਦ ਅਸੀਂ ਤੁਹਾਨੂੰ ਵੈਨ ਦੀ ਤਸਵੀਰ ਵੀ ਦਿਖਾਵਾਂਗੇ ਜਿਸ ਪੁਲਿਸ ਵੈਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਹ ਜੋ ਕੁਇਕ ਐਕਸ਼ਨ ਫੋਰਸ ਹੁੰਦੀ ਹੈ ਪੁਲਿਸ ਦੀ ਜੋ ਹੁੰਦੀ ਹੈ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਲਿਆ ਗਿਆ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਨਾਲ ਬਿਠਾ ਲਿਆ ਗਿਆ। ਤੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ shiromaniakalidal ਦੇ ਹੋਰ ਲੀਡਰ ਤੇ ਵਰਕਰ ਸੀ, ਉਹ ਵੀ ਇਸ ਗੱਡੀ ਦੇ ਵਿੱਚ ਬਿਠਾ ਦਿੱਤੇ ਗਏ ਤੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਇਸ ਗੱਲ ਦਾ ਅੰਦਾਜ਼ਾ ਬਿਲਕੁਲ ਕਿਸੇ ਨੂੰ ਨਹੀਂ ਸੀ, ਕਿਉਂਕਿ ਅੱਜ ਸਵੇਰੇ ਤੋਂ ਇੱਕ ਗੱਲ ਤਾਂ ਪੱਕੇ ਤੌਰ ਤੇ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਸੰਬੋਧਨ ਨੂੰ ਜੋ ਲੋਕ, ਜੋ shiromaniakalidal ਦੇ ਲੀਡਰ ਤੇ ਵਰਕਰ ਸੁਣਨਾ ਚਾਹੁੰਦੇ ਸੀ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਡਿਟੇਨ ਕਰ ਲਿਆ ਗਿਆ। ਚਾਹੇ ਉਹ ਲੁਧਿਆਣਾ ਹੋਵੇ, ਪਟਿਆਲਾ ਹੋਵੇ, ਫਿਰੋਜ਼ਪੁਰ ਹੋਵੇ, ਮਲੇਰਕੋਟਲਾ ਹੋਵੇ, ਪੰਜਾਬ ਦਾ ਕੋਈ ਵੀ ਸ਼ਹਿਰ ਜਿੱਥੋਂ shiromaniakalidal ਦਾ ਵਰਕਰ ਮੋਹਾਲੀ ਆਉਣਾ ਚਾਹੁੰਦਾ ਸੀ, ਉਸ ਨੂੰ ਤੜਕਸਾਰ ਹੀ ਡਿਟੇਨ ਕਰ ਲਿਆ ਗਿਆ। ਤੇ ਇਹੀ ਕੜੀ ਹੈ, ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਦੇਖ ਰਹੇ ਹੋ ਕਿ ਉਹ ਤਸਵੀਰ ਹੈ ਜਦੋਂ ਉਹਨਾਂ ਨੂੰ ਇਸ ਪੁਲਿਸ ਵੈਨ ਦੇ ਵਿੱਚ ਬਿਠਾ ਲਿਆ ਗਿਆ, ਕਿਉਂਕਿ ਉਹ ਅੱਗੇ ਜਾਣਾ ਚਾਹੁੰਦੇ ਸੀ। ਫੋਰਟਿਸ ਦਾ ਇਲਾਕਾ ਹੈ, ਚੰਡੀਗੜ੍ਹ ਵਾਲੇ ਪਾਸਿਓਂ ਉਹ ਅੰਬ ਸਾਹਿਬ ਗੁਰਦੁਆਰੇ ਜਾਣ ਦੇ ਲਈ ਨਿਕਲੇ ਸੀ, ਪਰ ਉਸੇ ਥਾਂ ਤੇ ਹੀ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਿੱਧੀਆਂ। ਸੁਖਬੀਰ ਸਿੰਘ ਬਾਦਲ ਨੂੰ ਜਦੋਂ ਡਿਟੇਨ ਕੀਤਾ ਗਿਆ ਤਾਂ ਉਹਨਾਂ ਨੇ ਕੀ ਕਿਹਾ, ਇਹ ਵੀ ਸੁਣੋ।
ਤੇ aam aadmi party ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਇਹਨਾਂ ਸਿਕਿਉਰਿਟੀ ਨਾਲ
छोड़ दो, जाने दो।
ਬਾਦਲ ਹੋਰਾਂ ਨੂੰ। ਔਰ ਇਹ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਪਾਸ ਕਰਨ ਤੇ ਪੈਸਾ ਲਈ ਜਾਂਦੇ ਆ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ।
ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ।
ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ?
ਜਿਹੜੀ ਇਹ ਬਹਿਸਬਾਜ਼ੀ ਹੈ ਨਾ 4 ਮਿੰਟ ਦੀ, ਉਹਨੂੰ ਅਲੱਗ ਤੋਂ ਛੱਡ ਦਿਓ।
ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜਿਹੇ ਆ, ਜੇ ਇਹਨਾਂ ਨੂੰ 92 ਦੇ ਸਕਦੇ ਆ, ਉਹ 92 ਤੇ 92 ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।
ਇਹ ਵਾਲੀ ਜੋ ਮੈਂ ਚਲਾ ਨਾ, ਇਹ ਸਿਰਫ ਇੱਕ ਗੱਲਬਾਤ ਹੀ ਅਲੱਗ ਤੋਂ ਚਲਾਓ, ਇਹ ਇਕੱਲੀ ਚਲਾ ਦਿਓ। ਹਾਂ।
ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਕਰ, ਮੈਂ ਕਰਾ ਦਿੰਦਾ ਸਰ।
ਹੋਮ ਮਿਨਿਸਟਰੀ?
ਸਰ, ਅਸੀਂ ਖੜੇ ਆ, ਵੇਟ ਹੀ ਆ,
ਨਹੀਂ ਨਹੀਂ, ਇੱਥੇ ਅਸੀਂ ਆਪਾਂ ਇੱਥੇ ਗੱਲ ਕੀ ਹੈ?
ਮੈਂ ਕਰਾ ਦਿੰਦਾ।
ਖੜੇ ਆ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਕਰਾਓ ਕਰਾਓ ਕਰਾਓ।
ਬੈਂਸ ਸਾਹਿਬ ਆਓ, ਬੈਂਸ ਸਾਹਿਬ।
ਜਾਂ ਕੋਈ ਆਰਡਰ ਦਿਖਾ ਦਿਓ, ਜਾਂ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ। ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ। ਧੱਕਾ ਨਾ ਕਰਿਓ ਜੀ ਮਾਰੋ,
2 ਮਿੰਟ, 2 ਮਿੰਟ ਸਾਹਿਬ, ਮੈਂ ਕਰਾਉਣਾ ਸਰ। ਸਰ,
ਇਹਨੂੰ ਅੱਗੇ ਕਰ ਦਿਓ। ਨਹੀਂ ਬੰਦਾ ਧੁੱਪੇ ਛਾਂ ਨਾਲ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ,
ਧੁੱਪ ਛਾਂ ਦਾ ਨਹੀਂ।
ਤੁਸੀਂ ਬਹਿ ਜਾਓ ਏਸੀ ਚ ਐਸਪੀ ਸਾਹਿਬ, ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਉਹਦਾ ਧਿਆਨ ਰੱਖਿਓ ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ। ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਾਨੂੰ ਬੁਲਾ
ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ
ਸਰ।
ਹੈ, ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਗੁਰੂ ਘਰ?
ਜਾਂ ਤਾਂ ਗੇਟ ਤੋਂ ਕਰ ਲਿਓ, ਗੇਟ ਤੱਕ ਤਾਂ ਜਾਣ ਦਿਓ। ਨਹੀਂ ਸਰ, ਜਿਹੜੇ
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ ਰੋਕ ਸਕਦੇ ਹਾਂ ਜੀ?
ਉੱਥੇ
ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਰ, ਉਹ ਫੋਲੋ ਕਰ ਰਹੇ ਸਰ ਸਾਨੂੰ।
ਨਹੀਂ, ਆਰਡਰ ਕੋਣ ਕਿਹਨੇ ਦਿੱਤੇ ਆ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰਸ ਫਰੋਮ ਦੇ ਨਹੀਂ ਸਰ, ਸਾਡੇ ਸੀਨੀਅਰਸ ਤੋਂ ਨੇ ਸਰ।
ਨਹੀਂ ਨਹੀਂ, ਕੇਜਰੀਵਾਲ ਨੇ ਦਿੱਤੇ ਆ।
ਨਹੀਂ, ਸਾਡੇ ਸੀਨੀਅਰਸ ਦੇ ਨੇ ਸਰ, ਫਰੋਮ ਡਿਪਾਰਟਮੈਂਟ
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ। ਉਹ ਜਾਣਦੇ ਹੋਣਗੇ ਸਰ।
ਨਹੀਂ
ਨਹੀਂ, ਪਰ ਸਰ, ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹਾਂ।
ਸਰ, ਬਸ ਜਿੱਥੇ ਮਨਾਹੀ ਹੈ ਸਰ, ਮਨਾਹੀ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਚ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ,
ਇੱਕ ਧੱਕਾ ਹੋ ਰਿਹਾ। ਅਸੀਂ ਤਾਂ, ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ, ਉਹ
ਲੈ ਕੇ ਚੱਲੋ ਸਾਨੂੰ, ਗੁਰੂ ਘਰ
ਹਾਂਜੀ ਸਰ।
ਨਾਲ ਲੈ ਜਾਓ ਮੈਨੂੰ,
ਲੈ ਕੇ ਚੱਲੋ
ਕੋਈ ਸਰ, 2 ਘੰਟੇ ਤੱਕ ਲੈ ਜਾਂਦੇ ਸਰ।
ਲੈ ਜਾਓ ਮੈਨੂੰ।
ਯਾਰ।
ਹਲੇ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲੈ ਜਾਂਦੇ।
ਗੁਰੂ ਘਰ ਜਾਣ ਤੋਂ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹੱਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ ਨਹੀਂ ਨਹੀਂ, ਆਹ ਰੋਡ ਤਾਂ ਚੱਲਦੀ ਹੈ।
ਗੁਰਦੁਆਰਾ ਸਾਹਿਬ ਜਾਣ ਤੋਂ ਬਹਿਣ ਹੈ।
ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਸੜਕ ਜਿਹੜੀ,
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਪ੍ਰੋਟੈਕਟ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ।
ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ, ਆ ਜਾ, ਆ ਜਾ।
ਉਤਰੋ ਉਤਰੋ ਜਲਦੀ। ਕਿਹੜੇ ਪਾਸੇ ਨੂੰ? ਐਮਰਜੈਂਸੀ ਲਾਤੀ, ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ ਘਰ ਘਰ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਜੀ। ਬਾਹਰ ਰੋਕ ਲਾ, ਰੋਕ ਲਾ, ਰੋਕ ਲਾ।
ਰੋਕ ਲਾ
ਚਲੋ ਕੋਈ ਗੱਲ ਨਹੀਂ,
ਤੁਸੀਂ ਆ ਜਾਓ।
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਜਿਹੜਾ ਹੈ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਾਈ ਬੰਟੀ, ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ
ਤੇ ਤਸਵੀਰਾਂ ਤੁਸੀਂ ਸਿੱਧੇ ਤੌਰ ਤੇ ਦੇਖ ਰਹੇ ਸੀ ਮੋਹਾਲੀ ਦੀਆਂ, ਜਿੱਥੋਂ ਸੁਖਬੀਰ ਸਿੰਘ ਬਾਦਲ ਨੂੰ ਡਿਟੇਨ ਕੀਤਾ ਗਿਆ। ਉਹਨਾਂ ਨੂੰ ਗੱਡੀ 'ਚੋਂ ਉਤਰਦੇ ਸਾਰ ਹੀ ਅੱਗੇ ਵਧਣ ਦੀ ਥਾਂ ਤੇ ਅੱਗੇ ਤੱਕ ਹੀ ਵਧਣ ਦੇਣਾ ਸੀ, ਪਰ ਉਹਨਾਂ ਨੂੰ ਨਾਲ ਦੀ ਨਾਲ ਹੀ ਚੁੱਕ ਕੇ ਬੱਸ ਦੇ ਵਿੱਚ ਪਾ ਦਿੱਤਾ ਗਿਆ ਤੇ ਡਿਟੇਨ ਕਰ ਲਿਆ ਗਿਆ। ਤੇ ਉਸ ਵੇਲੇ ਵੀ ਉਹਨਾਂ ਨੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਕਿਉਂਕਿ ਇਹ ਸਾਰੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਤਾਂ ਉਹ ਲਗਾਤਾਰ ਪੁਲਿਸ ਨੂੰ ਕੋਆਪਰੇਟ ਕਰਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਉਸ ਥਾਂ ਤੇ ਅੰਬ ਸਾਹਿਬ ਗੁਰਦੁਆਰੇ ਪਹੁੰਚਣ ਦਾ ਜੋ ਰਾਹ ਹੈ ਉਹਨੂੰ ਬਲੌਕ ਕਰ ਰੱਖਿਆ ਹੈ, ਤਾਂ ਪੈਦਲ ਤਾਂ ਜਾਣ ਦਿੱਤਾ ਜਾ ਸਕਦਾ, ਪਰ ਪੈਦਲ ਤਾਂ ਕੀ ਜਾਣ ਦੇਣਾ ਸੀ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ ਰੋਕ ਸਕਦੇ?
ਔਰ ਇਸੀ ਕੜੀ ਦੇ ਤਹਿਤ, ਡਿਟੇਨ ਕਰਨ ਦੀ ਕੜੀ ਦੇ ਤਹਿਤ ਹੀ ਅੱਜ ਸਵੇਰੇ ਤੋਂ ਹੀ shiromaniakalidal ਦੇ ਵਰਕਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਘਰਾਂ 'ਚ ਵੜ ਕੇ, ਦਫ਼ਤਰਾਂ 'ਚ ਵੜ ਕੇ ਜਾਂ ਉਹਨਾਂ ਦੇ ਪਿੰਡਾਂ 'ਚ ਵੜ ਕੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਕਿਉਂਕਿ ਅੱਜ ਇਸ ਗੱਲ ਦਾ ਖਦਸ਼ਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਇੱਕ ਪਾਸੇ ਪੇਸ਼ੀ ਹੋਏਗੀ ਤਾਂ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਸਮਰਥਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਅੰਬ ਸਾਹਿਬ ਗੁਰਦੁਆਰੇ ਪਹੁੰਚਣਾ ਸੀ ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਉੱਥੇ ਸੰਬੋਧਨ ਕਰਨਾ ਸੀ। ਪਰ ਪੁਲਿਸ ਨੇ ਹਰ ਉਹ ਕੋਸ਼ਿਸ਼ ਕੀਤੀ ਕਿ ਗੁਰਦੁਆਰੇ ਨੂੰ ਛਾਉਣੀ ਬਣਾ ਦਿੱਤੀ ਜਾਵੇ ਤੇ ਪੰਜਾਬ ਭਰ ਦੇ ਵਿੱਚ ਪੰਜਾਬ ਦੀ ਜਿਹੜੇ ਮੇਨ ਮੁੱਖ ਮਾਰਗ ਨੇ ਜਾਂ ਪੰਜਾਬ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਿਨ੍ਹਾਂ ਨੇ ਇੱਥੇ ਪਹੁੰਚਣਾ ਸੀ, ਇਹ ਜਾਣਕਾਰੀ ਹਾਸਲ ਕਰਕੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਈਏ। ਸੁਖਬੀਰ ਸਿੰਘ ਬਾਦਲ ਤਾਂ ਅੰਬ ਸਾਹਿਬ ਗੁਰਦੁਆਰੇ ਨਹੀਂ ਪਹੁੰਚ ਸਕੇ, ਪਰ ਸੁਖਬੀਰ ਸਿੰਘ ਬਾਦਲ ਦੀ ਗੈਰ ਹਾਜ਼ਰੀ ਦੇ ਵਿੱਚ ਉੱਥੇ ਪਹਿਲਾਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪਹੁੰਚੇ ਹੋਏ ਸੀ ਤੇ ਲਗਾਤਾਰ ਨਾਅਰੇਬਾਜ਼ੀ ਵੀ ਚੱਲ ਰਹੀ। ਉਹ ਤਸਵੀਰ ਤੁਹਾਨੂੰ ਦਿਖਾਈਏ ਅੰਬ ਸਾਹਿਬ ਗੁਰਦੁਆਰੇ ਦੀ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਪਹੁੰਚਣਾ ਸੀ, ਸੰਬੋਧਨ ਕਰਨਾ ਸੀ, ਮੱਥਾ ਟੇਕਣਾ ਸੀ, ਪਰ ਹੁਣ ਫਿਲਹਾਲ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਉਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੋ ਅੰਬ ਸਾਹਿਬ ਗੁਰਦੁਆਰੇ ਦੀ ਹੈ, ਸਿੱਧੀ ਤਸਵੀਰ ਜਿੱਥੇ ਇਸ ਸਮੇਂ ਨਾਅਰੇਬਾਜ਼ੀ ਚੱਲ ਰਹੀ ਹੈ। ਤਾਂ ਅੰਬ ਸਾਹਿਬ ਗੁਰਦੁਆਰੇ ਦੇ ਬਾਹਰ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਜੋ ਬੈਰੀਕੇਡਿੰਗ ਵੀ ਲਗਾਈ ਗਈ ਹੈ, ਉਸ ਤੋਂ ਇਲਾਵਾ ਜੋ ਵਰਕਰ ਉੱਥੇ ਪਹੁੰਚ ਸਕੇ ਨੇ ਉਹ ਉੱਥੇ ਨਾਅਰੇਬਾਜ਼ੀ ਵੀ ਕਰ ਰਹੇ ਨੇ। ਤੇ ਤਸਵੀਰ ਤੁਸੀਂ ਦੇਖ ਰਹੇ ਹੋ, ਬਲਵਿੰਦਰ ਸਿੰਘ ਭੂੰਦੜ ਉੱਥੇ ਨੇ, ਹੋਰ ਸੀਨੀਅਰ ਅਕਾਲੀ ਆਗੂ ਨੇ ਉੱਥੇ, ਤੇ ਉਸ ਤੋਂ ਇਲਾਵਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉੱਥੇ ਪਹੁੰਚਣ ਵੀ ਕਾਮਯਾਬ ਹੋ ਸਕੇ ਨੇ, ਉਹਨਾਂ ਨੇ ਉੱਥੇ ਧਰਨਾ ਦਿੱਤਾ ਹੋਇਆ, ਪਰ ਇਸੇ ਥਾਂ ਤੇ ਹੀ ਸੁਖਬੀਰ ਸਿੰਘ ਬਾਦਲ ਨੇ ਪਹੁੰਚਣਾ ਸੀ, ਪਰ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਜੇਕਰ ਤੁਸੀਂ ਮੋਹਾਲੀ ਦੇ ਬਾਰੇ ਥੋੜਾ ਬਹੁਤ ਜਾਣਦੇ ਹੋ ਤਾਂ ਫੋਰਟਿਸ ਹਸਪਤਾਲ ਤੋਂ ਲੈ ਕੇ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਬਹੁਤਾ ਜ਼ਿਆਦਾ ਦੂਰੀ ਨਹੀਂ ਹੈ, ਇੱਕ ਸੜਕ ਦਾ ਹੀ ਫਾਸਲਾ ਹੈ। ਇਸ ਪੂਰੀ ਸੜਕ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਇਸੇ ਸੜਕ ਤੇ ਹੀ ਸੁਖਬੀਰ ਸਿੰਘ ਬਾਦਲ ਸੀ ਜਦੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ। ਬਾਕੀ ਦੇ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਬਾਕੀ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚੋਂ, ਜਿੱਥੇ ਜੋ ਡਿਟੇਨ ਕਰਨ ਦਾ ਸਿਲਸਿਲਾ ਸੀ ਉਹ ਲਗਾਤਾਰ ਜਾਰੀ ਸੀ। ਤਾਂ ਤੁਸੀਂ ਦੇਖਿਆ ਕਿ ਜਿਵੇਂ ਚਾਹੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆਪਣੇ ਦਫ਼ਤਰ ਦੇ ਵਿੱਚ ਬੈਠਾ ਹੈ ਜਾਂ ਆਪਣੇ ਘਰਾਂ ਦੇ ਵਿੱਚ ਬੈਠਾ ਹੈ, ਅਚਾਨਕ ਪੁਲਿਸ ਧਮਕ ਪੈਂਦੀ ਹੈ ਤੇ ਉੱਥੇ ਜਾ ਕੇ ਪੁਲਿਸ ਵਾਲੇ ਉਹਨਾਂ ਨੂੰ ਉੱਥੇ ਹੀ ਨਜ਼ਰਬੰਦ ਕਰ ਰਹੇ ਨੇ। ਇਹ ਤਸਵੀਰਾਂ ਇੱਕ ਨਹੀਂ ਹੈ, ਤਸਵੀਰਾਂ ਕਈ ਨੇ। ਅੱਗੇ ਤੁਸੀਂ ਤੁਹਾਨੂੰ ਮਲੇਰਕੋਟਲਾ ਦੇ ਅਸੀਂ ਦਿਖਾਈਏ। ਮਲੇਰਕੋਟਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਮਹਿਲਾ ਵਰਕਰ ਨੇ, ਮਹਿਲਾ ਜੋ ਲੀਡਰ ਨੇ, ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਉਹਨਾਂ ਨੂੰ ਕੁਝ ਸਮਝ ਨਹੀਂ ਆਇਆ ਕਿ ਆਖਿਰਕਾਰ ਹੋਇਆ ਕੀ ਹੈ, ਪਰ ਅਚਾਨਕ ਪੁਲਿਸ ਦੇ ਅਫਸਰ ਪਹੁੰਚਦੇ ਨੇ, ਕੁਝ ਵਰਦੀ 'ਚ ਪਹੁੰਚਦੇ ਨੇ, ਮਹਿਲਾ ਕਾਂਸਟੇਬਲ ਪਹੁੰਚ ਰਹੀਆਂ ਨੇ ਜਾਂ ਹੋਰ ਅਫਸਰ ਜੋ ਪਹਿਲਾਂ ਤੋਂ ਹੀ ਇਸ ਲਾਗ ਡਾਟ ਦੇ ਵਿੱਚ ਸਾਰੇ ਪਹੁੰਚਦੇ ਨੇ ਤੇ ਅੱਗੇ ਵਧਣ ਤੋਂ ਰੋਕ ਦਿੱਤਾ ਜਾਂਦਾ ਹੈ shiromaniakalidal ਦੇ ਵਰਕਰਾਂ ਨੂੰ, ਕਿਉਂਕਿ ਉਹਨਾਂ ਨੇ ਅੱਜ ਮੋਹਾਲੀ ਪਹੁੰਚਣ ਦਾ ਪਲਾਨ ਤੈਅ ਕੀਤਾ ਹੋਇਆ ਸੀ। ਪਰ ਇਸੇ ਦੇ ਤਹਿਤ ਤੁਸੀਂ ਦੇਖ ਰਹੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਸਵੇਰੇ ਸਵੇਰੇ ਹੀ ਆਪਣੇ ਜੋ ਆਪਣਾ ਸੋਸ਼ਲ ਮੀਡੀਆ ਸੀ ਉਸ ਦੇ ਉੱਪਰ ਪਾਇਆ ਸੀ ਕਿ ਪੂਰੇ ਪੰਜਾਬ ਦੇ ਵਿੱਚ ਇਹ ਐਮਰਜੈਂਸੀ ਵਰਗੇ ਹਾਲਾਤ ਬਣਾ ਦਿੱਤੇ ਗਏ ਨੇ, ਸਿਰਫ ਔਰ ਸਿਰਫ ਪੁਲਿਸ ਪਹਿਰੇ ਦੇ ਵਿੱਚ ਪੰਜਾਬ ਨੂੰ ਬਿਠਾ ਦਿੱਤਾ ਗਿਆ। ਜਿਵੇਂ ਹੀ ਕੋਈ ਵਰਕਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ ਬਾਹਰ, ਉਸ ਨੂੰ ਪੁਲਿਸ ਵਾਲੇ ਧੱਕੇ ਨਾਲ ਉਸ ਨੂੰ ਡਿਟੇਨ ਕਰ ਰਹੇ ਆ ਜਾਂ ਉਸ ਨਾਲ ਧੱਕਾ ਕਰ ਰਹੇ ਆ। ਤਸਵੀਰਾਂ ਵੀ ਸਾਡੇ ਸਾਹਮਣੇ ਸਵੇਰੇ ਤੋਂ ਹੀ ਲਗਾਤਾਰ ਪਹੁੰਚ ਰਹੀਆਂ ਨੇ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਜਿੱਥੇ ਇੱਕ ਅਕਾਲੀ ਵਰਕਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅਚਾਨਕ ਹੀ ਉਸ ਨਾਲ ਉਹ ਨਾਅਰੇਬਾਜ਼ੀ ਕਰ ਰਿਹਾ ਸੀ, ਪਰ ਉਸ ਨੂੰ ਚਾਹੇ ਸਾਦੀ ਵਰਦੀ ਦੇ ਵਿੱਚ ਪੁਲਿਸ ਵਾਲੇ ਹੋਣ ਜਾਂ ਵਰਦੀ ਦੇ ਵਿੱਚ ਹੋਣ, ਉਸ ਨੂੰ ਘੜੀਸ ਕੇ ਸਾਈਡ ਤੇ ਲੈ ਕੇ ਜਾਇਆ ਜਾ ਰਿਹਾ, ਕਿਉਂਕਿ ਉਸਨੇ ਇਹ ਜ਼ਿੱਦ ਕੀਤੀ ਕਿ ਉਹ ਮੋਹਾਲੀ ਪਹੁੰਚੇਗਾ ਜਾਂ ਆਪਣੇ ਲੀਡਰਾਂ ਨੂੰ ਸੁਣਨ ਦੇ ਲਈ ਜਾਏਗਾ, ਪਰ ਉਸ ਨੂੰ ਰੋਕ ਲਿਆ ਗਿਆ ਤੇ ਉਸ ਤੋਂ ਬਾਅਦ ਉਹ ਨਾਅਰੇਬਾਜ਼ੀ ਕਰਦਾ ਨਜ਼ਰ ਆਇਆ ਤੇ ਸੜਕ ਤੇ ਵੀ ਉਸ ਨੂੰ ਘੜੀਸਿਆ ਗਿਆ। ਤਸਵੀਰਾਂ ਹੋਰ ਕਈ ਥਾਵਾਂ ਤੋਂ ਨੇ। ਪਟਿਆਲੇ ਦੀ ਤਸਵੀਰ ਅਸੀਂ ਤੁਹਾਨੂੰ ਦਿਖਾਈਏ। ਪਟਿਆਲਾ ਦੇ ਵਿੱਚ ਜਿਵੇਂ ਹੀ ਕੁਝ shiromaniakalidal ਦੇ ਲੀਡਰ ਸੀ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਡਿਟੇਨ ਕਰ ਲਿਆ ਗਿਆ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਦੇਖੋ ਕਿ ਇਹ ਉਹੀ ਤਸਵੀਰ ਹੈ, ਜਿਵੇਂ ਹੀ ਇਹ shiromaniakalidal ਦਾ ਲੀਡਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ, ਪੁਲਿਸ ਵਾਲਾ ਛਾਤੀ ਤਾਣ ਕੇ ਅੱਗੇ ਖੜ ਜਾਂਦਾ ਕਿ ਤੁਹਾਨੂੰ ਅੱਗੇ ਨਹੀਂ ਵਧਣ ਦਿੱਤਾ ਜਾਏਗਾ, ਤੇ ਉਸ ਤੋਂ ਬਾਅਦ ਘਰ ਦੇ ਵਿੱਚੋਂ ਬਾਹਰ ਨਿਕਲਦਿਆਂ ਹੀ ਮੁੜ ਕੇ ਧੱਕਾ ਮਾਰ ਕੇ ਘਰ ਦੇ ਅੰਦਰ ਹੀ ਵਾੜਿਆ ਜਾਂਦਾ ਹੈ। ਉਸ ਤੋਂ ਬਾਅਦ ਗੇਟ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ।